ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੁਹਾਨੂੰ ਪਤਾ ਹੀ ਆ ਦੋਸਤੋ, ਆਪਾਂ ਜਗਰਾਵਾਂ ਮੇਲੇ ਤੇ ਪਹੁੰਚੇ ਹੋਏ ਆ ਪੀਡੀਐਫ ਤੇ। ਤੇ ਇੱਕ ਆ C N C ਪ੍ਰੋਡਕਟ ਤੁਸੀਂ ਬਹੁਤ ਮਸ਼ਹੂਰ ਸੁਣਿਆ ਹੋਊਗਾ, ਇਹ ਵੀ ਇਹਦਾ ਵੀ ਬਹੁਤ ਨਾਮ ਚੱਲਦਾ, ਤੇ ਇਹਦੇ ਬਾਰੇ ਜਾਣਕਾਰੀ ਲੈਂਦੇ ਹਾਂ, ਹੋਰ ਦਵਾਈਆਂ ਬਾਰੇ ਜਾਣਕਾਰੀ ਲੈਂਦੇ ਹਾਂ। ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ, ਤੁਹਾਨੂੰ ਕੀ ਪ੍ਰੋਡਕਟ ਦੀ ਰੇਂਜ ਵਗੈਰਾ ਰਹਿੰਦੀ ਗਾ, ਕੀ ਇਹ ਕੰਮ ਆਉਂਦਾ ਗਾ, ਤੇ C N C ਬਾਰੇ ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਦੇ ਹਾਂ।
ਇਹਦੇ ਬਾਰੇ ਆਪਾਂ
ਤੇ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ, ਤੇ ਵੀਡੀਓ ਨੂੰ ਪੂਰੀ ਦੇਖਿਓ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਜੋ ਕਰ ਆਪਾਂ ਲਈਏ ਜਾਣਕਾਰੀ
ਇਨਫੋਰਮੇਸ਼ਨ ਪਹੁੰਚ ਸਕੇ। ਸਤਿ ਸ਼੍ਰੀ ਅਕਾਲ ਜੀ, ਤੇ ਆਪਣਾ ਨਾਂ ਦੱਸ ਦਿਓ ਜੀ
ਸਤਿ ਸ਼੍ਰੀ ਅਕਾਲ ਵੀਰੇ। ਮੇਰਾ ਨਾਮ ਨਵੀਨ ਵਧਵਾ ਵੀਰੇ।
ਤੇ ਐਡਰੈਸ ਆਪਣਾ ਪ੍ਰੋਪਰ ਜੀ।
ਐਡਰੈਸ ਕੰਪਨੀ ਗੁਜਰਾਤ ਦੀ ਹੈ ਵੀਰੇ, ਅਸੀਂ ਸਰਸੇ ਜ਼ਿਲ੍ਹੇ ਤੋਂ ਹਾਂ।
ਜੀ।
ਠੀਕ ਹੈ ਜੀ, ਥੋੜ੍ਹਾ ਜਿਹਾ ਉੱਚੀ ਬੋਲੋ।
ਅਸੀਂ ਵੀਰੇ ਸਰਸੇ ਤੋਂ ਆਏ, ਸਰਸਾ ਹਰਿਆਣਾ ਤੋਂ।
ਹਾਂਜੀ, ਠੀਕ ਹੈ ਜੀ,
ਕੰਪਨੀ ਗੁਜਰਾਤ ਦੀ ਹੈ ਵੀਰੇ।
ਓਕੇ,
ਠੀਕ ਹੈ ਜੀ। ਤੇ ਮੇਨ ਜਿਵੇਂ ਆਪਣਾ ਸੀ ਐਨ ਐਸ ਫੇਮਸ ਆ ਜੀ, ਹੈ ਨਾ, ਇਹਦੇ ਬਾਰੇ ਜਾਣਕਾਰੀ
ਸਾਡਾ ਹਾਂ, ਇਹ ਸਪੈਸ਼ਲ ਵੀਰੇ ਦੁੱਧ ਲਾਹਣ ਵਾਸਤੇ ਹੈ।
ਆਹ ਪ੍ਰੋਡਕਟ
ਪਸ਼ੂ ਖੜਦਾ ਨਾ ਹੋਵੇ, ਡੰਗ ਭੰਨਦਾ ਹੋਵੇ, ਡੋਕਾ ਕਰਦਾ ਹੋਵੇ, ਬੱਚਾ ਮਰ ਗਿਆ, ਬੱਚਾ ਭੁੱਲ ਗਈ, ਛੜ ਮਾਰਦਾ,
ਠੀਕ ਹੈ ਜੀ, ਠੀਕ ਹੈ ਜੀ।
ਓਕੇ,
ਉੱਥੇ ਗਊਆਂ 'ਚ ਜ਼ਿਆਦਾ ਦਿੱਕਤ ਆਉਂਦੀ ਹੈ ਛੜ ਮਾਰਨ ਦੀ।
ਮਤਲਬ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈਗੀ।
ਹਾਂ, ਦੁੱਧ ਉਤਾਰਨ ਦੀ ਕੋਈ ਵੀ ਰਿਲੇਟਿਵ ਹੈ ਉਹਦੇ 'ਚ ਕੰਮ ਕਰੂ।
ਹੂੰ
ਇਹਦੇ 'ਚ ਵੀਰੇ ਤਿੰਨ ਸੌ ਗ੍ਰਾਮ ਤਾਂ ਦਾਣਾ ਹੈ,
ਹਾਂਜੀ
ਓਕੇ
ਸੁੱਕਾ ਦਾਣਾ ਹੈ ਵੀਰੇ ਇਹਦੇ 'ਚ ਤਿੰਨ ਸੌ ਗ੍ਰਾਮ।
ਹਾਂਜੀ। ਤੇ ਇਹ ਲਿਕੁਇਡ ਦੇ ਵਿੱਚ ਵੀ ਹੈ ਨਾ?
ਹਾਂ, ਇੱਕ ਲੀਟਰ ਲਿਕੁਇਡ ਹੈ ਵੀਰੇ, ਇਹਦੇ 'ਚ ਤਿੰਨ ਸੌ ਗ੍ਰਾਮ ਸੁੱਕਾ ਦਾਣਾ ਹੈ, ਤਿੰਨ
ਜੀ,
ਠੀਕ ਹੈ ਜੀ,
ਚਮਚੇ ਪਾਊਡਰ ਦੇ, ਤੀਹ ਗ੍ਰਾਮ ਵੀਰੇ, ਸੌ ਐਮ ਐਲ ਦਵਾਈ ਧਾਰ ਚੋਣ ਤੋਂ ਪੌਣਾ ਘੰਟਾ ਪਹਿਲਾਂ ਵੀਰੇ, ਦੋਨੋਂ ਟਾਈਮ।
ਠੀਕ ਹੈ ਜੀ,
ਠੀਕ ਆ।
ਇੱਕ ਡੱਬਾ ਪੰਜ ਦਿਨ ਚੱਲਦਾ ਵੀਰੇ, ਤਿੰਨ ਡੱਬੇ ਚਾਰ ਦੋ, ਮੁੜ ਕੇ ਸਾਲ ਭਰ ਲੋੜ ਨਹੀਂ ਪੈਂਦੀ ਗੀ ਵੀਰੇ।
ਇਹ ਕਿੰਨਾ ਟਾਈਮ ਪਾਉਣਾ ਪੈਂਦਾ ਬਈ ਇਹ ਲਗਾਤਾਰ?
ਪੰਦਰਾਂ ਦਿਨ ਹੀ ਦੇਣੀ ਹੈ ਵੀਰੇ ਆਪਾਂ ਤਿੰਨ ਡੱਬੇ, ਇੱਕ ਡੱਬਾ ਪੰਜ ਦਿਨ ਚੱਲਦਾ ਹੈਗਾ।
ਓਕੇ,
ਠੀਕ ਹੈ ਜੀ। ਇਹ ਆਪਾਂ ਤਿੰਨ ਦੇਣੇ ਹੈਗੇ।
ਹਾਂ ਹਾਂ, ਤਿੰਨ ਡੱਬੇ ਪਿਆ ਦਿਓ, ਮੁੜ ਕੇ ਵੀਰੇ ਝਾਕਣ ਦੀ ਲੋੜ ਨਹੀਂ, ਚਾਹੇ ਟੀਕਾ ਲੱਗਦਾ। ਤੁਹਾਨੂੰ ਪਤਾ ਵੀਰੇ ਆਕਸੀਟੋਸ਼ਨ ਸਿੱਧਾ ਕੈਂਸਰ ਨੂੰ ਸੱਦਾ ਹੈਗਾ
ਹੂੰ
ਹਾਂਜੀ ਹਾਂਜੀ,
ਹੈਂ, ਆਕਸੀਟੋਸ਼ਨ ਵੀ ਹਟਾ ਦਿੰਦਾ ਵੀਰੇ, ਇਹਦੀ ਫੁੱਲ ਗਰੰਟੀ ਹੈ।
ਠੀਕ ਆ, ਠੀਕ ਆ ਬਾਈ,
ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੋਈ ਹੋਰ ਚੀਜ਼ ਦੇਣ ਦੀ ਲੋੜ ਨਹੀਂ?
ਨਾ ਹੋਰ ਕੁਝ ਨਹੀਂ, ਬਸ ਪੰਦਰਾਂ ਦਿਨ ਦਵਾਈ ਪਿਆਓ, ਪੰਦਰਾਂ ਦਿਨ ਜਮਾਂ ਸੈਟਿੰਗ ਹੋ ਜਾਂਦੀ ਹੈ ਵੀਰੇ।
ਠੀਕ ਆ, ਪੱਕਾ ਹੱਲ
ਓਕੇ,
ਹਾਂ, ਪੱਕਾ ਹੱਲ ਹੈ ਵੀਰੇ।
ਹੋ ਜਾਂਦਾ।
ਉਸ ਤੋਂ ਬਾਅਦ ਸਾਡਾ ਇਹ ਲੇਵੇ ਵਾਲਾ ਵੀਰੇ, ਇਹ ਦਵਾਈ ਹਰੇਕ ਕੰਪਨੀ ਦੀ ਆਉਂਦੀ ਹੈ ਵੀਰੇ, ਪਰ ਜਿਹੜੀ ਸਾਡੀ ਆਉਂਦੀ ਹੈ ਹਟ ਕੇ ਹੈ ਜੀ।
ਠੀਕ ਹੈ ਜੀ। ਅੱਛਾ ਜੀ, ਅੱਛਾ ਜੀ,
ਇਹਦੇ 'ਚ ਵਿਟਾਮਿਨ ਜਿਹੜੇ ਐਚ ਐਨ ਹੈ ਜੀ ਪੰਦਰਾਂ ਸੌ ਐਮ ਸੀ ਜੀ ਦੇ ਅੰਦਰ ਹੈ।
ਠੀਕ ਹੈ ਜੀ।
ਓਕੇ,
ਕਈ ਵਾਰ ਕੀ ਹੁੰਦਾ ਵੀਰੇ, ਥਣਾਂ 'ਚ ਨਾੜਾਂ ਨੂੜਾਂ ਬਣ ਜਾਂਦੀਆਂ,
ਹਾਂਜੀ
ਹੂੰ
ਉਹਦੇ 'ਚ ਵਾਸਤੇ ਵੀ ਮਿਥਾਈਲ ਕੋਬਾਲਾਮਿਨ ਬਾਰਾਂ ਸੌ ਐਮ ਜੀ ਪਾਇਆ ਹੋਇਆ ਇਹਦੇ 'ਚ।
ਹਾਂਜੀ,
ਓਕੇ,
ਅਤੇ ਬਾਕੀ ਜਿੰਨੇ ਵੀ ਕੰਪਨੀਆਂ ਦੇ ਐਚ ਆਉਂਦੇ ਵੀਰੇ, ਉਹ ਰਿਫਾਈਨਡ 'ਚ ਤਿਆਰ ਹੁੰਦੇ ਹੈਗੇ। ਇਹ ਸਾਡੇ ਵਾਲਾ ਸੱਤ ਤਰ੍ਹਾਂ ਦੇ ਓਇਲ ਹੈ, ਜਿਵੇਂ ਮਹਿੰਗੇ ਤੇਲ ਹੈ, ਤਿਲਾਂ ਦਾ ਤੇਲ ਹੈ,
ਓਕੇ ਜੀ,
ਹੂੰ
ਸੱਤ ਤਰ੍ਹਾਂ ਦੇ ਤੇਲ ਤਿਆਰ ਕਰਿਆ ਹੋਇਆ ਪ੍ਰੋਡਕਟ ਹੈ, ਫਲੈਕਸੀ ਓਇਲ ਹੈ।
ਠੀਕ ਹੈ ਜੀ।
ਓਕੇ,
ਤੇ ਕੀ ਕੀ ਕੰਮ ਕਰਦਾ?
ਇਹ ਵੀਰੇ ਲੇਵਾ ਬਣਾਉਂਦਾ, ਇੱਕ ਤਾਂ ਬੋਡੀ ਦਾ ਸਾਰਾ ਸਟਰਕਚਰ ਸਹੀ ਹੁੰਦਾ ਜੀ,
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਓਕੇ।
ਜਿੰਨਾ ਬਣਾਵਟ ਹੈ ਸਰੀਰ ਦੀ। ਜੇ ਸੂਣ ਜੇ ਮੰਨ ਲਾ ਪਹਿਲਣ ਹੈ ਤਾਂ ਤਿੰਨ ਮਹੀਨੇ ਨਹੀਂ, ਤਿੰਨ ਮਹੀਨੇ ਵੀਰੇ ਜੇ
ਕਿੰਨਾ ਟਾਈਮ? ਪੰਜ ਮਹੀਨੇ ਪਹਿਲਾਂ, ਤਿੰਨ
ਤਿੰਨ ਮਹੀਨੇ ਪਹਿਲਾਂ,
ਪਹਿਲਣ ਹੈ ਤਾਂ।
ਮਹੀਨੇ ਪਹਿਲਾਂ ਸ਼ੁਰੂ ਕਰਨਾ।
ਹਾਂ, ਪਹਿਲਣ ਹੈ ਤਾਂ ਤਿੰਨ ਮਹੀਨੇ ਪਹਿਲਾਂ, ਜੇ ਊਂ ਆਮ ਕੋਈ ਹੋਰ ਸੂਆ ਤਾਂ ਦੋ ਮਹੀਨੇ ਪਹਿਲਾਂ।
ਦੋ ਮਹੀਨੇ ਪਹਿਲਾਂ,
ਠੀਕ ਹੈ, ਦੋ ਮਹੀਨੇ ਪਹਿਲਾਂ ਸ਼ੁਰੂ ਕਰ ਦੇਣਾ ਆਪਾਂ।
ਹਾਂ, ਹੋਰ ਕੰਪਨੀਆਂ ਬਹੁਤ ਵੱਡੀ ਡੋਜ਼ ਕਹਿੰਦੀਆਂ, ਅਸੀਂ ਤਾਂ ਕਹਿੰਦੇ ਸਾਡਾ ਤਾਂ ਪੰਦਰਾਂ ਐਮ ਐਲ ਹੀ ਦੇ ਦਿਓ, ਬਹੁਤ ਹੈ,
ਠੀਕ ਆ,
ਅੱਛਾ ਜੀ,
ਸਫੀਸ਼ੀਐਂਟ ਹੈ।
ਓਕੇ,
ਠੀਕ ਹੈ ਜੀ,
ਸਵੇਰੇ ਸ਼ਾਮ ਪੰਦਰਾਂ ਪੰਦਰਾਂ ਐਮ ਐਲ ਦੇ ਦਿਓ, ਬਹੁਤ ਵਧੀਆ ਬੋਡੀ ਸਟਰਕਚਰ ਬਣੂਗਾ, ਲੇਵਾ ਬਣੂਗਾ। ਜੇ ਮੰਨ ਲਾ ਕਈ ਵਾਰ ਆਪਾਂ ਪਸ਼ੂਆਂ ਦੇ ਕੀ ਹੁੰਦਾ ਹੈਗਾ, ਤਾਜ਼ਾ ਸੂੰਦਾ ਪਸ਼ੂ, ਪੰਦਰਾਂ ਵੀਹ ਦਿਨਾਂ ਬਾਅਦ ਦੁੱਧ ਘੱਟ ਜਾਂਦਾ ਹੈਗਾ, ਉੱਥੇ ਵੀ ਆਪਾਂ ਇਹਨੂੰ ਡੋਜ਼ ਵਧਾ ਕੇ ਦੇ ਸਕਦੇ ਹਾਂ
ਹਾਂਜੀ। ਠੀਕ ਹੈ ਜੀ।
ਓਕੇ,
ਜੇ ਦੁੱਧ ਵਧਾਉਣਾ ਹੈਗਾ।
ਠੀਕ ਹੈ ਜੀ।
ਬਾਕੀ ਬਾਈ ਇੱਥੇ ਮੇਰੇ ਕਿਸਾਨ ਵੀਰ ਆਉਂਦੇ ਆ ਮੇਲਾ ਮੇਲਾ ਲਾਉਣ, ਇਹ ਮੇਲਾ ਲਾਉਣ ਵਾਲੇ ਪਸ਼ੂ ਕੰਪੀਟੀਸ਼ਨ ਪਸ਼ੂਆਂ ਵਾਲਿਆਂ ਵਾਸਤੇ ਬਹੁਤ ਵਧੀਆ ਹੈ।
ਠੀਕ ਹੈ, ਉਹ ਵੀ ਸੈੱਟ ਕਰ ਦੂੰਗਾ। ਹਾਂਜੀ।
ਪੰਜਾਹ ਪੰਜਾਹ ਸੌ ਸੌ ਐਮ ਐਲ ਡੋਜ਼ ਦੇ ਦਿਓ, ਇੱਕਦਮ ਦੋ ਤਿੰਨ ਕਿਲੋ ਦੁੱਧ ਵੱਧ ਜਾਂਦਾ ਇਹਦੇ ਨਾਲ।
ਠੀਕ ਆ। ਤੇ ਬਾਈ ਇਹਦੇ ਨਾਲ ਕੁਛ ਇਹ ਪਾਉਣ ਤੋਂ ਬਾਅਦ ਕੋਈ ਫੀਡ
ਠੀਕ ਹੈ ਜੀ।
ਨਹੀਂ ਨਹੀਂ, ਕੋਈ ਲੋੜ ਨਹੀਂ ਵੀਰੇ, ਸਾਡੇ ਪ੍ਰੋਡਕਟਾਂ 'ਚ ਜਾਨ ਹੈ ਵੀਰੇ, ਕੋਈ
ਫੂਡ ਪਾਉਣ ਦੀ ਲੋੜ ਆ ਜਾਂ ਕੋਈ ਹੋਰ? ਓਕੇ,
ਠੀਕ ਹੈ ਜੀ।
ਦਿੱਕਤ ਨਹੀਂ। ਸਾਡੇ ਇਕੱਲੇ ਇਹ ਪ੍ਰੋਡਕਟ ਯੂਜ਼ ਕਰੋ।
ਠੀਕ ਆ,
ਸਾਡੇ ਮੇਨ ਦੋ
ਤੇ ਆਪਾਂ ਇੱਕ ਇਹ ਦੱਸ ਦਿਓ ਵੀ ਇਹ ਆਪਾਂ ਜਿਹੜਾ ਵਰਤਣਾ ਹੈ, ਇਹ ਕਿੰਨਾ ਵਰਤਣਾ ਵਾ?
ਬਸ ਦੋ ਲੀਟਰ ਵੀਰੇ, ਮਹੀਨੇ 'ਚ ਇੱਕ ਲੀਟਰ ਪਿਆ ਜਾਂਦਾ, ਤੀਹ ਐਮ ਐਲ ਰੋਜ਼ ਦਾ ਹੋ ਗਿਆ।
ਤੀਹ ਐਮ ਐਲ ਹਰ ਰੋਜ਼ ਇੱਕ ਟਾਈਮ ਹੀ ਦੇਣਾ?
ਹਾਂ ਹਾਂ, ਰੋਜ਼ ਇੱਕ ਟਾਈਮ, ਦੋ ਟਾਈਮ ਵੀਰੇ, ਪੰਦਰਾਂ ਪੰਦਰਾਂ ਐਮ ਐਲ।
ਦੋ ਟਾਈਮ ਪੰਦਰਾਂ ਪੰਦਰਾਂ ਐਮ ਐਲ, ਠੀਕ ਆ।
ਹਾਂ,
ਤੇ ਇਹ ਦੇਣਾ ਆਪਾਂ ਯਾਨੀ ਕਿ ਖਾਲੀ ਪੇਟ ਦੇ ਹਿਸਾਬ ਨਾਲ ਕਦੋਂ ਮਰਜ਼ੀ ਦੇ ਸਕਦੇ ਹਾਂ?
ਨਹੀਂ, ਇੱਕ ਵਾਰ ਗਿਆਰਾਂ ਕੁ ਵਜੇ ਦੇ ਦਿਓ ਵੀਰੇ,
ਅੱਛਾ।
ਠੀਕ ਆ।
ਇੱਕ ਚਾਰ ਪੰਜ ਵਜੇ ਦੇ ਦਿਓ, ਬਸ ਦੋ ਟਾਈਮ ਦੇ ਦਿਓ ਪੰਦਰਾਂ ਪੰਦਰਾਂ ਐਮ ਐਲ।
ਠੀਕ ਹੈ ਜੀ। ਠੀਕ ਹੈ।
ਇੱਕ ਮਹੀਨੇ 'ਚ ਇੱਕ ਲੀਟਰ ਲੱਗਦਾ ਵੀਰੇ, ਦੋ ਲੀਟਰ ਮਹੀਨੇ ਦੋ ਮਹੀਨਿਆਂ 'ਚ ਚਾਰੇ ਜਾਂਦੇ ਆ। ਅਤੇ ਦੋ ਮਹੀਨਿਆਂ 'ਚ ਤੁਸੀਂ ਹੋਰ ਵੀ ਦਵਾਈ ਪਾ ਕੇ ਦੇਖੀ, ਸਾਡੀ ਦਵਾਈ ਪਾਉਂਗੇ, ਬੋਡੀ ਦਾ ਉਹਦਾ ਡਾਇਰੈਕਸ਼ਨ ਦੇਖੋ ਬੋਡੀ ਦੀ ਕਿੰਨੀ ਵਧੀਆ ਬੋਡੀ ਚਮਕ ਪਲੱਸ ਬੋਡੀ ਦੀ ਸ਼ੇਪ।
ਠੀਕ ਹੈ ਜੀ। ਠੀਕ ਹੈ ਜੀ।
ਓਕੇ,
ਬਾਕੀ ਇਹ ਸਾਡੀ ਮੇਨ ਦਵਾਈ ਹੈ ਵੀਰੇ ਦੁੱਧ ਲਾਹਣ ਵਾਲੀ।
ਹਾਂਜੀ, ਸੀ ਐਨ ਐਸ ਮਤਲਬ ਇਹ
ਸੀ ਐਨ ਸੀ ਵਾਲੀ ਇਹ ਕੰਪਨੀ ਦਾ ਨਾਮ ਹੀ ਆ
ਹਾਂ
ਤੁਹਾਡੀ ਮੇਨ ਆ, ਹਨਾ?
ਹਨਾ ਬਾਈ? ਸੀ ਐਨ ਸੀ ਕੰਪਨੀ ਦਾ ਨਾਮ ਹੀ ਆ ਨਾ?
ਹਾਂਜੀ ਹਾਂਜੀ, ਸੀ ਐਨ ਐਸ ਫਾਰਮਾਸਿਊਟੀਕਲ ਕੰਪਨੀ ਦਾ ਜੀ,
ਸੀ ਐਨ ਐਸ ਹੀ ਕੰਪਨੀ ਦਾ ਨਾਮ ਹੈ ਨਾ?
ਓਕੇ,
ਗੁਜਰਾਤ ਦੀ ਅਹਿਮਦਾਬਾਦ ਦੀ ਕੰਪਨੀ ਹੈ ਵੀਰੇ।
ਠੀਕ ਆ ਜੀ।
ਠੀਕ ਹੈ ਜੀ। ਇਹਨਾਂ ਦਾ ਰੇਟ ਤਾਂ ਨਹੀਂ ਦੱਸਣਾ?
ਹੋਰ ਕਿਹੜੇ?
ਉਹਨਾਂ ਦੇ
ਠੀਕ ਹੈ। ਤੇ ਮਾੜੀ ਜੀ ਕੁਛ ਥੋੜ੍ਹੇ ਘਣੇ ਜਿਹੜੇ ਹੋਰ ਪ੍ਰੋਡਕਟ ਆ ਨਾ, ਉਹ ਥੋੜ੍ਹਾ ਜਿਹਾ ਦੱਸ।
ਆਹ ਵੀਰੇ ਡਾਇਜਾ ਬੂਸਟ ਆ ਸਾਡਾ,
ਇਹ ਕੀ ਕੰਮ ਕਰਦਾ ਜੀ?
ਭੁੱਖ ਵਾਲਾ ਵੀਰੇ, ਭੁੱਖ ਹਾਜ਼ਮੇ ਤੋਂ।
ਠੀਕ ਆ। ਇਹ ਟੇਬਲੇਟ ਆ ਇਹ?
ਹਾਂ, ਇਹ ਗੋਲੀਆਂ ਵੀਰੇ, ਇਹ ਪਾਊਡਰ ਹੈ, ਦੋ ਚੀਜ਼ਾਂ ਇਹ ਆ ਜੀ।
ਇਹ ਪਾਊਡਰ ਹੈ। ਠੀਕ ਆ। ਇਹ ਮਤਲਬ ਕਿੰਨਾ ਕੁ ਦੇਣਾ ਆਪਣਾ ਵੀ ਇਹ ਵਧੀਆ ਕੰਮ ਕਰ ਜਾਂਦੀ ਆ?
ਬਸ ਵੀਰੇ ਇਹ ਪੰਜਾਹ ਗ੍ਰਾਮ ਡੋਜ਼ ਆ, ਪੰਜਾਹ ਪੰਜਾਹ ਗ੍ਰਾਮ ਸਵੇਰੇ ਸ਼ਾਮ ਦਿਓ, ਤਿੰਨ ਦਿਨਾਂ 'ਚ ਪਾਊਡਰ ਖਤਮ ਹੁੰਦਾ ਜੇ। ਬਾਰਾਂ ਗੋਲੀਆਂ ਵੀਰੇ, ਦੋ ਦੋ ਗੋਲੀਆਂ ਸਵੇਰੇ ਸ਼ਾਮ, ਤਿੰਨ ਦਿਨਾਂ ਦੀ ਇਹ ਡੋਜ਼ ਹੈ।
ਠੀਕ ਆ, ਉਹ ਹੋਰ ਦੇਣ ਦੀ ਲੋੜ ਨਹੀਂ ਪੈਂਦੀ ਮੁੜ ਕੇ?
ਠੀਕ ਆ ਬਾਈ।
ਨਾ, ਕੋਈ ਦੇਣ ਦੀ ਲੋੜ ਨਹੀਂ।
ਠੀਕ ਆ, ਵੀ ਇਹਨੇ ਆਪਦਾ ਪੂਰਾ ਵਰਕ ਕਰ ਜਾਣਾ ਝੱਟ।
ਹਾਂ, ਪੂਰਾ ਵੀਰੇ ਭੁੱਖ ਪੂਰਾ ਲੱਕੜ ਚੱਬਣ ਲਾ ਦੂਗੀ, ਇਹ ਜਿਹਾ ਪ੍ਰੋਡਕਟ ਹੈ ਇਹ।
ਓਕੇ
ਠੀਕ ਹੈ ਜੀ।
ਬਾਕੀ ਆ ਸਾਡੀ ਗਰਭਟ ਆਉਂਦੀ ਹੈ ਜੀ, ਪਸ਼ੂ ਹੀਟ 'ਚ ਨਾ ਆਉਂਦਾ ਹੋਵੇ ਟਾਈਮ ਸਿਰ, ਕੀੜਿਆਂ ਵਾਲੀ ਗੋਲੀ ਦੇ ਕੇ ਵੀਰੇ ਡਿਵਰਮਿੰਗ ਕਰਾ, ਹਾਂ ਡਿਵਰਮਿੰਗ ਕਰਕੇ ਉਸ ਤੋਂ ਬਾਅਦ ਇੱਕੀ ਬੋਲਸ ਆਉਂਦੇ ਆ ਵੀਰੇ ਸਾਡੇ,
ਅੱਛਾ ਜੀ। ਅੱਛਾ ਇਹ, ਅੱਛਾ ਜੀ, ਵੀ ਸਭ ਤੋਂ ਪ- ਪਹਿਲਾਂ ਡਿਵਰਮਿੰਗ ਕਰਨੀ ਆ। ਔਰ ਠੀਕ ਹੈ ਜੀ।
ਓਕੇ
ਡੇਲੀ ਇੱਕ ਬੋਲਸ ਦੇਣਾ ਹੈਗਾ
ਠੀਕ ਹੈ ਜੀ।
ਜੀ।
ਇੱਕੀ ਦਿਨਾਂ ਦਾ। ਕੋਈ ਚਾਹੇ ਤਾਂ ਲੇਡੀਜ਼ ਹੈ ਚਾਹੇ ਪਸ਼ੂ ਹੈ ਵੀਰੇ, ਇੱਕੀ ਦਿਨਾਂ ਦੀ ਡਾਇਰੈਕਸ਼ਨ ਹੁੰਦੀ ਹੈ,
ਹਾਂਜੀ।
ਹੂੰ
ਇੱਕੀ ਦਿਨ ਲਗਾਤਾਰ ਇੱਕ ਗੋਲੀ ਡੇਲੀ ਦੇਣੀ ਹੈ।
ਓਕੇ
ਠੀਕ ਹੈ ਜੀ।
ਪਸ਼ੂ ਪ੍ਰੋਪਰ ਦਸ ਪੰਦਰਾਂ ਗੋਲੀਆਂ 'ਚ ਰਿਜ਼ਲਟ ਆ ਜਾਂਦਾ ਸਾਡਾ ਤਾਂ, ਇਹਦਾ ਨੁਕਸਾਨ ਕੋਈ ਨਹੀਂ, ਟਰੇਸ ਮਿਨਰਲ ਹੈ ਵੀਰੇ ਇਹ।
ਠੀਕ ਹੈ ਜੀ।
ਓਕੇ,
ਠੀਕ ਹੈ ਜੀ, ਵੀ ਇਹ ਮਤਲਬ ਘਾਟ ਪੂਰੀ ਕਰਨੀ ਅੰਦਰੋਂ, ਹੈ ਨਾ?
ਹਾਂ, ਘਾਟ ਪੂਰੀ ਕਰਨੀ ਹੈ ਵੀਰੇ, ਮਿਨਰਲ ਹੈ ਇਹ।
ਠੀਕ ਹੈ, ਤੇ ਪਸ਼ੂ ਨੂੰ ਹੀਟ 'ਚ ਲਿਆਉਣਾ ਹੈ ਨਾ?
ਹਾਂ, ਪਸ਼ੂ ਪ੍ਰੋਪਰ ਹੀਟ 'ਚ ਆਊਗਾ ਜੀ,
ਠੀਕ ਹੈ ਜੀ। ਹੀਟ 'ਚ ਆਉਣ ਤੋਂ ਬਾਅਦ ਫਿਰ ਕਨਸੀਵ ਹੋ ਜਾਂਦਾ ਜੀ ਸਹੀ?
ਕੰਸੀਵ ਹੋ ਜਾਂਦਾ ਤੁਹਾਨੂੰ, ਬਿਲਕੁਲ ਕੰਸੀਵ ਹੋਊਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਸੀਂ ਆਪਦਾ ਜਿਹੜਾ ਵੀ ਪ੍ਰਕਿਰਿਆ ਹੈਗੀ ਹੈ ਟੀਕਾ ਭਰਾਉਣ ਦੀ, ਉਹ ਕਰ ਸਕਦੇ ਹੋ।
ਹਾਂਜੀ। ਠੀਕ ਹੈ ਜੀ। ਤੇ ਹੋਰ ਆਪਣਾ ਕੋਈ ਪ੍ਰੋਡਕਟ ਜੀ?
ਹਾਂਜੀ ਹਾਂਜੀ, ਪ੍ਰੋਡਕਟ ਸਾਡੇ ਬਹੁਤ ਆਉਂਦੇ ਆ। ਲੀਵਰ ਟੋਨਿਕ ਹੈ ਵੀਰੇ,
ਲੀਵਰ ਟੌਨਿਕ।
ਠੀਕ ਹੈ, ਇਹ ਲੀਵਰ ਟੋਨਿਕ।
ਐਂਜ਼ਾਈਮ ਲੀਟਰ ਦੀ ਪੈਕਿੰਗ ਹੈ,
ਠੀਕ ਹੈ ਜੀ।
ਓਕੇ,
ਇੱਕ ਲੀਟਰ ਦੀ ਹੈ ਇਹ?
ਇੱਕ ਲੀਟਰ, ਅੱਧਾ ਲੀਟਰ, ਪੰਜ ਲੀਟਰ, ਪੰਜ ਲੀਟਰ ਵੀ ਆਉਂਦਾ ਵੀਰੇ।
ਠੀਕ ਹੈ ਜੀ।
ਮਤਲਬ ਜੇ ਕਿਸੇ ਨੇ ਛੋਟੀ ਪੈਕਿੰਗ ਖਰੀਦਣੀ ਹੈ ਨਾ ਲੀਟਰ ਦੀ, ਤਾਂ ਉਹ ਵੀ ਲੈ ਸਕਦਾ, ਕਈ ਵਾਰੀ ਕਿਸੇ ਨੇ ਇਕੱਠਾ ਲੈਣਾ ਤਾਂ ਵੀ ਲੈ ਸਕਦਾ, ਹਨਾ?
ਹਾਂ, ਛੋਟੀ ਪੈਕਿੰਗ ਖਰੀਦਣੀ ਹੈ ਤਾਂ ਕੋਈ ਨਹੀਂ।
ਓਕੇ।
ਵੱਡੀ ਪੈਕਿੰਗ ਵੀ ਆਉਂਦੀ ਹੈ ਵੀਰੇ।
ਠੀਕ ਹੈ ਜੀ।
ਸਾਡਾ ਪੰਜ ਲੀਟਰ ਇੱਕ ਨੂੰ ਇੱਕ ਰੇਟ ਆ ਜੀ, ਇੱਕ ਹਜ਼ਾਰ ਪੰਜਾਹ ਐਮ ਆਰ ਪੀ ਦੇ ਆ।
ਠੀਕ ਹੈ ਜੀ।
ਓਕੇ।
ਹੋਰ ਕੰਪਨੀਆਂ ਦੇ ਬਹੁਤ ਜ਼ਿਆਦਾ ਰੇਟ ਹੁੰਦੇ ਆ, ਬਹੁਤ ਵਧੀਆ।
ਜੇ ਆਪਾਂ ਪੰਜ ਲੀਟਰ ਲੈਣਾ ਇਕੱਠਾ ਲੈਣਾ, ਡਿਸਕਾਊਂਟ ਫਾਇਦਾ ਹੁੰਦਾ ਉਹਦੇ 'ਚ ਜੀ?
ਹਾਂ, ਪੰਜ ਲੀਟਰ 'ਚ ਬਹੁਤ ਫਾਇਦਾ ਹੁੰਦਾ ਵੀਰੇ। ਹਾਂ, ਪੂਰਾ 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 ਫਾਇਦਾ ਹੁੰਦਾ ਜੀ। ਬਾਕੀ ਸਾਡੇ ਕੈਲਸ਼ੀਅਮ ਆਉਂਦੇ ਆ ਜੀ।
ਠੀਕ ਠੀਕ ਹੈ ਜੀ।
ਕੈਲਸ਼ੀਅਮ।
ਹਾਂ, ਗੈਰੀਕਾਲ ਡੀ ਐਸ ਦੇ ਨਾਂ ਤੇ ਆਉਂਦਾ ਵੀਰੇ।
ਕੈਲਸ਼ੀਅਮ ਵੀ ਆਪਣੇ ਹੈਗੇ ਆ ਠੀਕ ਹੈ ਜੀ।
ਜਿਹੜੇ ਆਮ ਕੈਲਸ਼ੀਅਮ ਹੁੰਦੇ ਆ ਅਠਾਰਾਂ ਸੌ ਰਹਿ ਜਾਂਦਾ, ਕੋਈ ਛੱਤੀ ਸੌ ਰਹਿ ਜਾਂਦਾ ਵੀਰੇ, ਸਾਡਾ ਅਠਾਹਠ ਸੌ ਕੈਲਸ਼ੀਅਮ ਹੈ।
ਹਾਂਜੀ।
ਠੀਕ ਆ।
ਠੀਕ ਹੈ ਜੀ। ਇਹਦੇ 'ਚ ਮਤਲਬ ਜਿੰਨਾ ਵੀ ਪਾਇਆ ਉਹ ਸਾਰਾ ਇਹ 'ਤੇ ਮੈਂਸ਼ਨ ਕਰਿਆ ਵਾ, ਹਨਾ?
ਹਾਂ, ਬਿਲਕੁਲ, ਇਹਦੇ 'ਚ ਕੁਝ ਮਿਲਾਉਣ ਦੀ ਲੋੜ ਨਹੀਂ। ਕੀ ਕਹਿੰਦੇ ਹੁੰਦੇ ਵੀ ਢੋਲੀ 'ਚ ਬਿਮਰਾਲ ਮਿਲਾ ਲਓ,
ਹੂੰ।
ਹਾਂਜੀ।
ਫਲਾਨਾ ਮਿਲਾ ਲਓ, ਐਚ ਮਿਲਾ ਲਓ, ਕੁਝ ਮਿਲਾਉਣ ਦੀ ਲੋੜ ਨਹੀਂ, ਸਭ ਕੁਝ ਵਿੱਚ ਹੀ ਹੈ ਇਹਦੇ।
ਠੀਕ ਹੈ ਜੀ।
ਇਹ ਵੀਰੇ ਕੈਲਸ਼ੀਅਮ ਆ ਇਕੱਲਾ ਜਾਂ ਚਲੇਟਡ ਚਲੇਟਡ ਵੀ ਆਉਂਦਾ ਇਹ 'ਚ?
ਹਾਂਜੀ ਹਾਂਜੀ, ਕੈਲਸ਼ੀਅਮ ਚਲੇਟਡ ਗਲੈਸਨ ਚਲੇਟਡ, ਹਾਂ ਮਹਾ
ਚਲੇਟਡ ਆਉਂਦਾ ਇਹ 'ਚ?
ਠੀਕ ਹੈ ਜੀ।
ਚਲੇਟਡ।
ਨਾਰਮਲ ਵੀ ਆਉਂਦਾ?
ਨਹੀਂ ਨਹੀਂ, ਕਰੈਕਟਡ।
ਜਿਵੇਂ ਹੋਰਾਂ 'ਚ ਕਹਿ ਦਿੰਦੇ ਆ ਵੀ ਆਹ ਚੀਜ਼ ਮਿਲਾਉਣੀ ਹੈ।
ਚਲੇਟਡ ਹੀ ਆਉਂਦਾ।
ਹਾਂ, ਵੀ ਆਹ ਹੈ ਨਹੀਂ, ਮੇਨ ਵੀਰੇ ਕੈਲਸ਼ੀਅਮ ਹੁੰਦਾ। ਜਦੋਂ ਆਪਾਂ ਕੈਲਸ਼ੀਅਮ ਦੀ ਢੋਲੀ ਖਰੀਦੀ, ਉਹਦੇ 'ਚ ਕੀ ਕਹਿੰਦੇ ਵੀ ਕੈਲਸ਼ੀਅਮ ਹੈ।
ਠੀਕ ਆ।
ਓਕੇ।
ਹਾਂ।
ਕੈਲਸ਼ੀਅਮ ਜੇ ਮੰਨ ਲਾ ਕੈਲਸ਼ੀਅਮ ਦੀ ਮਾਤਰਾ ਹੀ ਨਾ ਪੂਰੀ ਹੋਈ, ਉਹਦਾ ਪਾਉਣ ਦਾ ਕੀ ਫਾਇਦਾ?
ਹੂੰ।
ਅਸੀਂ ਤਾਂ ਕਹਿੰਦੇ ਚੰਗੀ ਤਰ੍ਹਾਂ ਹਿਲਾ ਕੇ ਬਸ ਸੌ ਐਮ ਐਲ ਪਾ ਦਿਓ, ਸਾਡਾ ਸੌ ਐਮ ਐਲ ਸਫੀਸ਼ੀਐਂਟ ਹੈ।
ਠੀਕ ਹੈ।
ਓਕੇ।
ਠੀਕ ਹੈ ਜੀ। ਮਤਲਬ ਕੋਈ ਐਕਸਟਰਾ ਚੀਜ਼ ਇਹਦੇ ਤੋਂ ਮਿਲਾਉਣ ਦੀ ਲੋੜ ਨਹੀਂ।
ਨਾ, ਕੁਛ ਬਣਾਉਣ ਦੀ ਲੋੜ ਨਹੀਂ ਵੀਰੇ, ਸਭ ਕੁਝ ਮਿਲਿਆ ਹੋਇਆ ਇਹਦੇ।
ਠੀਕ ਆ।
ਠੀਕ ਹੈ ਜੀ।
ਧੰਨਵਾਦ ਵੀਰੇ।
ਧੰਨਵਾਦ।
ਧੰਨਵਾਦ ਜੀ।